ਰਾਣੇ ਪੁੱਤ, ਕੀ ਗੱਲ ਹੋ ਗਈ ਤੇਰੇ ਦਾਦੇ ਨੂੰ?
ਕੁਛ ਨਹੀਂ ਮਾਤਾ ਜੀ, ਬਸ ਥੋੜਾ ਜਿਹਾ ਡਿੱਗੇ ਹੀ ਆ, ਸਿਰ 'ਚ ਸੱਟ ਵੱਜ ਗਈ ਆ ਤੇ ਕੋਮਾ 'ਚ ਚਲੇ ਗਏ ਆ।
ਲੈ ਦੱਸ, ਸਿਰ 'ਚ ਸੱਟ ਵੱਜੀ ਆ ਤੇ ਤਾਂ ਵੀ ਕੋਮਾ 'ਚ ਹੀ ਚਲੇ ਗਏ?
ਉਹ ਮਾਤਾ ਜੀ, ਕਿਹੋ ਜਿਹੀਆਂ ਗੱਲਾਂ ਕਰਦੇ ਜੇ? ਉਹ ਕਹੇ ਰਿਸ਼ਤੇਦਾਰੀ 'ਚ ਨਹੀਂ ਗਏ, ਕੋਮਾ 'ਚ ਗਏ ਆ।
ਵੇ ਕੱਲਾ ਗਿਆ ਕਿ ਕਿਸੇ ਨੂੰ ਨਾਲ ਵੀ ਲੈ ਕੇ ਗਿਆ ਏ?
ਉਹ ਮਾਤਾ ਜੀ, ਸੱਟ ਉਹਦੇ ਵੱਜੀ ਸੀ ਤੇ ਉਹਨੇ ਇਕੱਲੇ ਨਹੀਂ ਜਾਣਾ ਸੀ।
ਜੇ ਸੱਟ ਵੱਜੀ ਸੀ ਤੇ ਘਰੇ ਨਹੀਂ ਟੇਕ ਕੇ ਬਹਿ ਸਕਦਾ? ਚਾਰ ਦਿਨ ਖਲੋ ਕੇ ਚਲੇ ਜਾਂਦਾ।
ਉਹ ਮਾਤਾ ਜੀ, ਤੁਹਾਨੂੰ ਹੀ ਅੱਜ ਪਤਾ ਲੱਗਾ, ਚਾਰ ਦਿਨ ਤੇ ਉਹਨਾਂ ਨੂੰ ਹੋ ਹੀ ਗਏ ਕੋਮਾ 'ਚ ਗਿਆ ਨੂੰ।
ਆ ਥੋੜੇ ਦਿਨ ਪਹਿਲਾਂ ਮੈਂ ਸਰਸੇ ਜਾਣ ਨੂੰ ਇਹ ਤੋਂ ਪੈਸੇ ਮੰਗੇ ਸੀ। ਉਦੋਂ ਤੇ ਇਹਦੇ ਕੋਲ ਨਿਕਲੇ ਨਹੀਂ, ਹੁਣ ਇਹਦੇ ਕੋਲ ਕੋਮਾ 'ਚ ਜਾਣ ਨੂੰ ਕਿੱਥੋਂ ਨਿਕਲ ਆਏ?
ਉਹ ਮਾਤਾ, ਤੂੰ ਸਾਡੇ ਘਰੇ ਅਫਸੋਸ ਕਰਨ ਆਈ ਆ ਕਿ ਸਾਡੇ ਵਹੀਆਂ ਖਾਤੇ ਫਰੋਲਣ ਆਈ ਆ? ਉਹ ਜਿਹਦੇ ਸੱਟ ਵੱਜਦੀ ਉਹੀ ਜਾਂਦਾ ਕੋਮਾ 'ਚ।
ਧੱਕੇ ਨਹੀਂ, ਆ ਗਵਾਂਢ ਸਾਡੇ ਮੱਦੇ ਦੇ ਸਿਰ 'ਚ ਸੱਟ ਲੱਗੀ ਸੀਗੀ ਤੇ ਅਰਮਾਨ ਨਾਲ ਆਪਦੇ ਘਰੇ ਬੈਠਾ ਹੈ ਤੇ ਇਹਨੂੰ ਘੁੰਮਣ ਦੀ ਅੱਗ ਲੱਗੀ ਸੀ।
ਉਹ ਮਾਤਾ, ਕੀ ਕਹਿਣ ਡਈ ਮੇਰੇ ਦਾਦੇ ਬਾਰੇ? ਉਹ ਘੁੰਮਣ ਨਹੀਂ ਗਿਆ, ਉਹ ਕੋਮਾ 'ਚ ਗਿਆ ਵਾ।
ਅੱਛਾ।
ਸ਼ੁਕਰ ਆ ਮਾਤਾ ਨੂੰ ਸਮਝ ਆ ਗਈ ਵੀ ਕੋਮਾ 'ਚ ਗਿਆ ਵਾ, ਨਹੀਂ ਤੇ ਇਹੀ ਸਮਝੀ ਜਾਂਦੀ ਵੀ ਘੁੰਮਣ ਗਿਆ ਵਾ।
ਵੇ ਬੱਸ ਤੇ ਗਿਆ ਕਿ ਹਵਾਈ ਜਹਾਜ਼ ਤੇ?
ਉਹ ਮਾਤਾ, ਉਹ ਤੁਸੀਂ ਘਰੇ ਜਾਓ, ਕਿਤੇ ਉਹ ਨਾ ਆਵੇ, ਦਾਦਾ ਤੇ ਗਿਆ ਹੀ ਗਿਆ, ਮਗਰੇ ਮੈਂ ਵੀ ਚੱਲ ਜਾਂ ਦਾਦੇ ਦੇ।
ਵੇ ਦਫਾਣਿਆ, ਜੇ ਜਾਣਾ ਸੀ ਤੇ ਨਾਲ ਹੀ ਚਲੇ ਜਾਨੋ, ਉਹਨੂੰ ਕੱਲੇ ਨੂੰ ਕਿਉਂ ਘੱਲਿਆ?